ਗੁਰੂ ਰਾਮਦਾਸ ਸਾਹਿਬ ਦੇ ਬਚਨ ਹੋਏ, ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕਊਆ ਹੰਸ ਹੋਇਆ। ਇਹ ਜਦੋਂ ਕਾਂ ਹੰਸ ਹੋ ਗਿਆ, ਉਸ ਵੇਲੇ ਕੁਸ਼ਤੀ ਪਿੰਗਲੇ ਨੇ ਖਾਰੀ ਚੋਂ ਉਛਲ ਕੇ ਨਿਕਲ ਕੇ ਜਦੋਂ ਸਰੋਵਰ 'ਚ ਇਸ਼ਨਾਨ ਕੀਤਾ, ਉਹਦਾ ਕੋਹੜ ਚੱਕਿਆ ਗਿਆ, ਪਿੰਗਲਾਪਣਾ ਚੱਕਿਆ ਗਿਆ, ਸੋਨੇ ਵਰਗਾ ਸਰੀਰ ਹੋ ਗਿਆ, ਅਰੋਗ ਹੋ ਗਿਆ। ਖਾਰੀ ਮੂਧੀ ਮਾਰ ਕੇ ਬੈਠਾ। ਬੀਬੀ ਪਹਿਰ ਕੁ ਬਾਅਦ ਜਦੋਂ ਆਈ ਰਜ ਕੌਰ, ਇਸ ਨੂੰ ਪੁੱਛਿਆ ਤੂੰ ਕੌਣ ਹੈ? ਕਿ ਮੇਰਾ ਪਤੀ ਪਿੰਗਲਾ ਸੀ, ਕੁਸ਼ਤੀ ਸੀ, ਤੇਰੀ ਲੜਕੀ ਨੂੰ ਕਿੱਡਾ ਸੱਤ ਰੱਖਿਆ ਤੇ ਕੋਹੜੀ ਪਿੰਗਲੇ ਨਾਲ ਵਿਆਹਤੀ। ਇਹਦੇ ਸੱਤ ਦੇ ਭਾਗ ਨੂੰ ਅੰਮ੍ਰਿਤਸਰ ਤੀਰਥ ਪ੍ਰਗਟ ਹੋਣਾ ਸੀ, ਇਹ ਪਿੰਗਲਾ ਰਾਜੀ ਹੋ ਗਿਆ, ਕੁਸ਼ਤੇ ਦਾ ਚਲਿਆ ਗਿਆ, ਤੇ ਤੂੰ ਐਂ ਕਰ, ਤੇਰੇ ਘਰ ਔਲਾਦ ਕੋਈ ਨਹੀਂ, ਤੇਰੇ ਲੜਕੀਆਂ ਹੀ ਸਨ ਸੱਤ, ਇਹ ਲੜਕੀ ਨੂੰ ਆਪਦਾ ਰਾਜ ਦੇ। ਸਾਧ ਸੰਗਤ ਜੀ, ਪੱਟੀ ਵਾਲਾ ਰਾਜਾ ਇੱਕ ਦੁਨੀ ਚੰਦ ਹੋਇਆ। ਇਹ ਮੁਸਲਮਾਨਾਂ ਦੇ ਮੁਤਹਿਤ ਰਹਿ ਕੇ ਪੱਟੀ ਦੇ ਇਲਾਕੇ 'ਚ ਰਾਜ ਕਰਦਾ ਸੀ। ਇਹ ਖੱਤਰੀ ਸੀ, ਰਾਜ ਕਰਦਾ ਸੀ। ਇਹ ਦੀਆਂ ਸੱਤ ਲੜਕੀਆਂ ਸਨ। ਉਹਨਾਂ ਸੱਤਾਂ ਲੜਕੀਆਂ ਦੀ ਸ਼ਾਦੀ ਇਹਨਾਂ ਛੇਆਂ ਦੀ ਕਰਤੀ ਸੀ। ਇੱਕ ਦਿਨ ਦੀ ਗੱਲ ਹੈ, ਛੋਟੀ ਸਾਰਿਆਂ ਤੋਂ ਰਜਨੀ ਨਾਮ ਕਰਕੇ ਜਾਂ ਰਾਜ ਕੌਰ ਸੂਰਜ ਪ੍ਰਤਾਪ 'ਚ ਨਾਮ ਆਉਂਦਾ ਹੈ, ਇਹ ਬੀਬੀ ਰਾਜ ਕੌਰ ਸੀ। ਇਹਨਾਂ ਨੇ ਆਪੋ ਵਿੱਚ ਹੀ ਲੜਕੀਆਂ ਨੂੰ ਕਿਹਾ, ਅਸੀਂ ਤਾਂ ਬਾਪ ਦਾ ਦਿੱਤਾ ਖਾਂਦੀਆਂ। ਜਦੋਂ ਇਹਨਾਂ ਨੇ ਇਸ ਪ੍ਰਕਾਰ ਕਿਹਾ ਤੇ ਉਹ ਛੋਟੀ ਸਤਸੰਗਣ ਸੀ, ਉਹਨਾਂ ਆਸਾ ਜੀ ਦੀ ਵਾਰ ਦੀ ਵਿਚਾਰ ਸੁਣੀ ਸੀ, ਪੁਰਖਾਂ ਬਿਰਖਾਂ ਤੀਰਥਾਂ ਖਟਾਂ ਤਟਾਂ ਮੇਘਾਂ ਖੇਤਾਂ ਹੈ, ਦੀਪਾਂ ਲੋਆਂ ਮੰਡਲਾਂ ਖੰਡਾਂ ਪਰ ਪੰਡਾਂ ਹੈ, ਅੰਡੇ ਜੇਰ ਸੇਤੀਆਂ ਉਤਮੇ ਖਾਣੀ ਸੇਤ ਜਾ ਹੈ, ਸੋ ਮਿਤ ਜਾਣੇ ਨਾਨਕਾ ਸਰਾ ਮੇਰਾ ਜਨਤਾ ਹੈ, ਨਾਨਕ ਜੰਤੋ ਪਾਏ ਕੇ ਸਮਾਲੇ ਸਭ ਨਾ ਹੈ। ਇਸ ਪ੍ਰਕਾਰ ਦੇ ਤੁਕਾਂ ਦਾ ਨਿਸ਼ਚਾ ਸੀ ਕਿ ਪਰਮੇਸ਼ਰ ਸਾਰਿਆਂ ਦੀ ਸੰਭਾਲ ਕਰਦਾ। ਇਹ ਬੀਬੀ ਦੇ ਅੰਦਰ ਨਿਸ਼ਚਾ ਸੀ ਆਸਾ ਜੀ ਦੀ ਵਾਰ ਦੇ Kirtan ਤੋਂ। ਇਹ ਲੜਕੀਆਂ ਕਹਿੰਦੀਆਂ ਤਾਂ ਬਾਪ ਦਾ ਦਿੱਤਾ ਖਾਣੀ ਹੈ, ਵਿਆਹੀਆਂ ਵਰੀਆਂ ਸੀ ਸਾਰੀਆਂ। ਇਹ ਕਿਹਾ ਪਰਮੇਸ਼ਰ ਸਾਰਿਆਂ ਨੂੰ ਦਿੰਦਾ ਹੈ। ਇਹ ਗੱਲ ਸੁਣ ਕੇ ਇਹ ਲੜਕੇ ਪਿਓ ਕੋਲੇ ਜਾ ਰਹੀਆਂ। ਪਿਓ ਸੀ ਅਗਿਆਨੀ, ਇਹ ਦੁਨੀ ਚੰਦ ਜਿਹੜਾ ਸੀ, ਇਹ ਕਹਿਣ ਲੱਗਾ ਲੜਕੀਆਂ ਨੂੰ ਪੁੱਛ ਕੇ ਦੱਸੋ ਕਿਹਦਾ ਖਾਣੀ ਹੈ। ਸਾਰਿਆਂ ਨੂੰ ਕਿਹਾ ਬਾਪ ਤੇਰਾ ਦਿੱਤਾ ਖਾਣੀ ਹੈ। ਉਸ ਵਕਤ ਸਾਧ ਸੰਗਤ ਜੀ ਛੋਟੀ ਨੂੰ ਕਿਹਾ, ਇਹ ਪਰਮੇਸ਼ਰ ਸਾਰਿਆਂ ਦੀ ਪਰਮੇਸ਼ਰ ਪਾਲਣਾ ਕਰਦਾ। ਜਦੋਂ ਇਹ ਕਿਹਾ ਤੇ ਉਹ ਨਾਰਾਜ਼ ਹੋ ਕੇ ਗਿਆਨੀ ਨੂੰ ਕਿਹਾ, ਦੇਖੋ ਜਿਹੜੀਆਂ ਕਿ ਵਿਆਹੀਆਂ ਵਰੀਆਂ ਆਪਦੇ ਘਰ ਹੀ ਰਹਿੰਦੀਆਂ, ਉਹ ਤਾਂ ਅਜੇ ਕਹਿੰਦੀਆਂ ਬਾਪ ਤੇਰਾ ਦਿੱਤਾ ਖਾਣੀ ਹੈ, ਤੇ ਇਹ ਜਿਹੜੀ ਕੁੜੀ ਦੀ ਅਜੇ ਮੈਂ ਸ਼ਾਦੀ ਕਰਨੀ ਹੈ, ਇਹ ਲੜਕੀ ਕਹਿੰਦੀ ਰੱਬ ਸਾਰਿਆਂ ਦੀ ਪਾਲਣਾ ਕਰਦਾ। ਉਸ ਵੇਲੇ ਔਖੇ ਹੋਏ ਅਗਿਆਨੀ ਨੇ ਇੱਕ ਪਿੰਗਲਾ ਕੋਹੜੀ ਤੁਰਿਆ ਆਉਂਦਾ ਸੀ ਰਸਤੇ ਵਿੱਚ, ਕਹਿੰਦਾ ਜੇ ਮੈਂ ਇਹਨੂੰ ਦੇ ਦਿਆਂ ਫਿਰ ਦੱਸਾਂਗਾ ਤੇਰੀ ਰੱਬ ਪਾਲਣਾ ਕਰਦਾ। ਇਹ ਸੁਣ ਕੇ ਲੜਕੀ ਕਹਿਣ ਲੱਗੀ, ਮੇਰਾ ਤਾਂ ਪਤੀ ਇਹੋ ਆ ਜਿਹਦਾ ਤੈਂ ਨਾਮ ਲੈ ਦਿੱਤਾ।
ਉਸੇ ਵੇਲੇ ਮਾਂ ਦੇ ਰੋਕਣ ਤੋਂ ਵੀ ਖਾਰੇ ਵਿੱਚ ਪਾ ਲਿਆ ਤੇ ਲੈ ਕੇ ਤੁਰ ਪਈ। ਉਹ ਕਹਿੰਦਾ ਚੰਗਾ ਮੇਰੇ ਇਲਾਕੇ 'ਚ ਨਾ ਰਹੀਂ, ਪੱਟੀ ਦਾ ਇਲਾਕਾ ਛੱਡ ਗਈ। ਅੰਮ੍ਰਿਤਸਰ ਸਾਹਿਬ ਦੇ ਇਲਾਕੇ 'ਚ ਜਾ ਕੇ ਮੰਗ ਕੇ ਭਿੱਖਿਆ ਗੁਜ਼ਾਰਾ ਕਰਨ ਲੱਗ ਗਈ। ਇਸੇ ਪ੍ਰਕਾਰ ਸਾਧ ਸੰਗਤ ਜੀ ਉਹ ਮੰਗਦੀ ਹੋਈ ਅੰਮ੍ਰਿਤਸਰ ਸਾਹਿਬ ਗੁਰੂ ਸਾਹਿਬ ਦੇ ਲੰਗਰ 'ਚੋਂ ਪ੍ਰਸ਼ਾਦ ਇੱਕ ਦਿਨ ਛਕਿਆ। ਦੂਏ ਦਿਨ ਸੋਚਿਆ ਕਿ ਮੈਂ ਹੋਰ ਪਿੰਡੋਂ ਮੰਗ ਲਿਆਵਾਂ। ਖਾਰਾ ਦੁੱਖ ਭੰਜਨੀ ਬੇਰੀ ਵਾਲੇ ਥਾਂ ਜਿੱਥੇ ਗੁਰੂ ਰਾਮਦਾਸ ਜੀ ਦਾ ਪੂਰਨ ਕੱਚਾ ਸਰੋਵਰ ਦੀ ਸੇਵਾ ਕਰਾਈ ਸੀ, ਉੱਥੇ ਅੰਮ੍ਰਿਤ ਖੜਾ ਸੀ। ਉੱਥੇ ਰੱਖ ਕੇ ਵਿਸਾਖੀ ਦਾ ਦਿਹਾੜਾ ਸੀ। ਇਹ ਤੁੰਗ ਪਿੰਡ ਵਿੱਚ ਮੰਗਣ ਵਾਸਤੇ ਭਿੱਖਿਆ ਗਈ। ਉੱਥੇ ਇਹਦੇ ਕਰਮ ਐਸੇ ਜਾਗ ਪਏ ਪਿੰਗਲੇ ਕੁਸ਼ਤੀ ਦੇ। ਜਦੋਂ ਵੇਖਿਆ ਇਸ ਨੇ ਇੱਕ ਕਾਂ ਆਇਆ, ਕਾਂ ਨੇ ਆ ਕੇ ਅੰਮ੍ਰਿਤ ਦੀ ਚੁੰਝ ਭਰੀ ਹੈ। ਜੋ ਚੁੰਝ ਭਰੀ ਵਿੱਚ ਇਸ਼ਨਾਨ ਕੀਤਾ। ਜਦੋਂ ਇਸ਼ਨਾਨ ਕੀਤਾ ਹੰਸ ਬਣ ਗਿਆ। ਗੁਰੂ ਰਾਮਦਾਸ ਸਾਹਿਬ ਦੇ ਬਚਨ ਹੋਏ, ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਹਾਤੇ ਕਊਆ ਹੰਸ ਹੋਇਆ। ਇਹ ਜਦੋਂ ਕਾਂ ਹੰਸ ਹੋ ਗਿਆ, ਉਸ ਵੇਲੇ ਕੁਸ਼ਤੀ ਪਿੰਗਲੇ ਨੇ ਖਾਰੀ ਚੋਂ ਉਛਲ ਕੇ ਨਿਕਲ ਕੇ ਜਦੋਂ ਸਰੋਵਰ 'ਚ ਇਸ਼ਨਾਨ ਕੀਤਾ, ਉਹਦਾ ਕੋਹੜ ਚੱਕਿਆ ਗਿਆ, ਪਿੰਗਲਾਪਣਾ ਚੱਕਿਆ ਗਿਆ, ਸੋਨੇ ਵਰਗਾ ਸਰੀਰ ਹੋ ਗਿਆ, ਅਰੋਗ ਹੋ ਗਿਆ। ਖਾਰੀ ਮੂਧੀ ਮਾਰ ਕੇ ਬੈਠਾ। ਬੀਬੀ ਪਹਿਰ ਕੁ ਬਾਅਦ ਜਦੋਂ ਆਈ ਰਜ ਕੌਰ, ਇਸ ਨੂੰ ਪੁੱਛਿਆ ਤੂੰ ਕੌਣ ਹੈ? ਕਿ ਮੇਰਾ ਪਤੀ ਪਿੰਗਲਾ ਸੀ, ਕੁਸ਼ਤੀ ਸੀ, ਉਹ ਮੇਰੇ ਰੂਪ ਨੂੰ ਵੇਖ ਕੇ ਤਾਂ ਕਿੱਥੋਂ ਦੂਰ ਕਰਤਾ, ਦੱਸ ਦੇ ਮੈਂ ਤੇਰੇ ਹੱਥ ਨਹੀਂ ਆਵਾਂਗੀ, ਮੈਂ ਸਤੀ ਹੋ ਜਾਵਾਂਗੀ। ਇਹ ਸੁਣ ਕੇ ਇਹਨੇ ਕਿਹਾ ਭਾਗਾਂ ਵਾਲੀਏ ਮੈਂ ਤੇਰਾ ਪਤੀ ਹਾਂ। ਇਹ ਬੀਬੀ ਨੇ ਉਸ ਵੇਲੇ ਨਿਸ਼ਚਾ ਨਾ ਕੀਤਾ। ਲੋਕਾਂ ਨੇ ਕਿਹਾ ਗੁਰੂ ਅਰਜਨ ਸਾਹਿਬ ਜੀ ਅੰਤਰਜਾਮੀ, ਉਹਨਾਂ ਦੇ ਪਾਸ ਜਾਓ। ਮਹਾਰਾਜ ਸਾਹਿਬ ਸੰਤੋਖ ਸਰ ਦੀ ਸੇਵਾ ਕਰਾਉਂਦੇ ਸੀ, ਉੱਥੇ ਦੋਵੇਂ ਪੁੱਜੇ। ਮਹਾਰਾਜ ਜੀ ਨੇ ਕਿਹਾ ਪਹਿਲਾਂ ਵਾਕਿਆ ਦਿਖਾਓ ਚੱਲ ਕੇ। ਜਦੋਂ ਆ ਕੇ ਦੁੱਖ ਭੰਜਨੀ ਵਾਲਾ ਥਾਂ ਵੇਖਿਆ, ਉੱਥੇ ਮਹਾਰਾਜ ਨੇ ਕਿਹਾ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਇਹ ਸ਼ਬਦ ਉਚਾਰਿਆ ਤੇ ਕਿਹਾ ਕਿ ਬੀਬੀ ਤੇਰਾ ਹੀ ਪਤੀ ਹੈ, ਤੇਰੇ ਜਿਹੜਾ ਨਿਸ਼ਚਾ ਸੀ ਉਸ ਨੂੰ ਭਾਗ ਲੱਗੇ ਹੈ। ਇਉਂ ਬਚਨ ਮਹਾਰਾਜ ਸਾਹਿਬ ਜੀ ਨੇ ਕੀਤੇ। ਜਦੋਂ ਉਸ ਵੇਲੇ ਪੱਟੀ ਵਾਲਾ ਰਾਜੇ ਨੂੰ ਵੀ ਪਤਾ ਲੱਗਾ ਵੀ ਕੁਸ਼ਤੀ ਰਾਜੀ ਹੋ ਗਿਆ ਤੇ ਉਹ ਬੀਬੀ ਭਾਗਾਂ ਵਾਲੀ ਹੋ ਗਈ ਹੈ। ਇਹ ਵੀ ਦਰਸ਼ਨ ਕਰਨ ਵਾਸਤੇ ਗੁਰੂ ਸਾਹਿਬ ਦੇ ਆਇਆ। ਇੱਥੇ ਦੁੱਖ ਭੰਜਨੀ ਬੇਰੀ ਹੇਠਾਂ ਗੁਰੂ ਸਾਹਿਬ ਜੀ ਬੈਠੇ ਆ, ਗੁਰੂ ਅਰਜਨ ਸਾਹਿਬ ਜੀ। ਉਸ ਵਕਤ ਮਹਾਰਾਜ ਸਾਹਿਬ ਜੀ ਨੇ ਉਸ ਰਾਜੇ ਨੂੰ ਕਿਹਾ ਵੇਖ ਰਾਜਿਆ, ਤੇਰੀ ਲੜਕੀ ਨੂੰ ਕਿੱਡਾ ਸੱਤ ਰੱਖਿਆ ਤੇ ਕੋਹੜੀ ਪਿੰਗਲੇ ਨਾਲ ਵਿਆਹਤੀ। ਇਹਦੇ ਸੱਤ ਦੇ ਭਾਗ ਨੂੰ ਅੰਮ੍ਰਿਤਸਰ ਤੀਰਥ ਪ੍ਰਗਟ ਹੋਣਾ ਸੀ, ਇਹ ਪਿੰਗਲਾ ਰਾਜੀ ਹੋ ਗਿਆ, ਕੁਸ਼ਟ ਇਹਦਾ ਚਲਿਆ ਗਿਆ। ਤੇ ਤੂੰ ਐਂ ਕਰ, ਤੇਰੇ ਘਰ ਔਲਾਦ ਕੋਈ ਨਹੀਂ, ਤੇਰੇ ਲੜਕੀਆਂ ਹੀ ਸਨ ਸੱਤ, ਇਹ ਲੜਕੀ ਨੂੰ ਆਪਦਾ ਰਾਜ ਦੇ ਦੇ। ਇਹ ਸੁਣ ਕਰਕੇ ਉਸ ਰਾਜੇ ਦੁਨੀ ਚੰਦ ਨੇ ਮਹਾਰਾਜ ਦਾ ਬਚਨ ਮੰਨ ਕੇ ਰਾਜ ਦੇ ਦਿੱਤਾ ਸੀ। ਉਸ ਵੇਲੇ ਇਹਨੂੰ ਉਪਦੇਸ਼ ਦਿੱਤਾ ਰਾਜ ਦੇਣ ਵੇਲੇ, ਇਹ ਉਹ ਸ਼ਬਦ ਹੈ ਸਾਧ ਸੰਗਤ ਜੀ, ਨਿਹਾਲ ਕੀਤਾ ਮਹਾਰਾਜ ਨੇ।